ਤਾਂ ਪੰਜਾਬ ਜੀਕੇ ਦੇ ਵਿੱਚ ਅਸੀਂ ਕਰ ਰਹੇ ਹਾਂ ਸਮਾਜਿਕ ਧਾਰਮਿਕ ਲਹਿਰਾਂ, ਠੀਕ ਹੈ। ਤਾਂ ਇਸ ਦੇ ਵਿੱਚ ਹੁਣ ਅਸੀਂ ਪੰਜਾਬ ਜੀਕੇ ਦੇ ਵਿੱਚ ਜਿਹੜਾ ਹੈ ਕਿਹੜੀ ਲਹਿਰ ਕਰਾਂਗੇ ਹੁਣ ਅਗਲੇ ਵਾਲੀ? ਤਾਂ ਆਰੀਆ ਸਮਾਜ। ਕਿਹੜੀ ਕਰਾਂਗੇ? ਆਰੀਆ ਸਮਾਜ ਦੇ ਬਾਰੇ ਅਸੀਂ ਪੜ੍ਹਦੇ ਹਾਂ ਕਿ ਆਰੀਆ ਸਮਾਜ ਦਾ ਕੀ ਜਿਹੜਾ ਕਿਵੇਂ ਸੀ, ਕੀ ਸੀਗਾ। ਤਾਂ ਆਰੀਆ ਸਮਾਜ ਇੱਕ ਹਿੰਦੂ ਸੁਧਾਰ ਲਹਿਰ ਹੈ। ਕੀ ਹੈ? ਹਿੰਦੂ ਸੁਧਾਰ ਲਹਿਰ ਹੈ, ਜਿਸ ਦੀ ਸਥਾਪਨਾ ਕਿਹਨਾਂ ਨੇ ਕੀਤੀ ਸੀ? ਸਵਾਮੀ ਸਵਾਮੀ ਦਇਆਨੰਦ ਸਰਸਵਤੀ ਜੀ ਨੇ। ਕਦੋਂ ਕੀਤੀ? ਅਠਾਰਾਂ ਸੌ ਪਚੱਤਰ ਈਸਵੀ ਦੇ ਵਿੱਚ ਬੰਬੇ ਵਿੱਚ ਮਥੁਰਾ ਦੇ, ਕਿੱਥੇ? ਬੰਬੇ ਦੇ ਵਿੱਚ ਮਥੁਰਾ ਦੇ ਨਿਵਾ ਜਿਹੜੇ ਆ ਜਿਹੜੇ ਸਵਾਮੀ ਵਿਰਜਾਨੰਦ ਦੀ ਪ੍ਰੇਰਣਾ ਦੇ ਨਾਲ ਇਹਨਾਂ ਨੇ ਕੀਤੀ ਸੀ। ਔਰ ਇਹ ਅੰਦੋਲਨ ਹਿੰਦੂ ਧਰਮ ਵਿੱਚ, ਇਹ ਅੰਦੋਲਨ ਜਿਹੜਾ ਸੀਗਾ ਕੀ ਹੈ? ਹਿੰਦੂ ਧਰਮ ਵਿੱਚ ਜਿਹੜਾ ਸੀਗਾ ਸੁਧਾਰ ਲਿਆਉਣ ਦੇ ਪੱਛਮੀ ਪਰਿਵਾਰ ਜਿਹੜੇ ਪ੍ਰਭਾਵਾਂ ਦੇ ਜਵਾਬ ਵਿੱਚ ਸ਼ੁਰੂ ਕੀਤਾ ਗਿਆ ਸੀ। ਆਰੀਆ ਸਮਾਜ ਜਿਹੜਾ ਸੀ ਸ਼ੁੱਧ ਵੈਦਿਕ ਪਰੰਪਰਾ ਦੇ ਵਿੱਚ ਵਿਸ਼ਵਾਸ ਰੱਖਦਾ ਸੀਗਾ। ਜੋ ਵੈਦਿਕ ਸਮੇਂ ਦੇ ਵਿੱਚ ਜੋ ਗ੍ਰੰਥ ਸਨ, ਠੀਕ ਹੈ ਨਾ, ਉਹਨਾਂ ਦੇ ਵਿੱਚ ਜਿਹੜਾ ਸੀ ਵਿਸ਼ਵਾਸ ਰੱਖਦਾ ਸੀ ਅਤੇ ਮੂਰਤੀ ਪੂਜਾ, ਅਵਤਾਰ, ਕੁਰਬਾਨੀ, ਝੂਠੇ ਰੀਤੀ ਰਿਵਾਜਾਂ ਅਤੇ ਵਹਿਮਾਂ ਭਰਮਾਂ ਨੂੰ ਰੱਦ ਕਰਦਾ ਸੀ। ਯਾਨੀ ਕਿ ਇਹ ਜਿਹੜਾ ਸੀਗਾ ਪਰਮਾਤਮਾ ਦੀ ਭਗਤੀ ਦੇ ਉੱਪਰ, ਪਰਮਾਤਮਾ ਨਾਮ ਦੇ ਉੱਪਰ ਜਿਹੜਾ ਸੀਗਾ ਜਿਹੜਾ ਇਹ ਵਿਸ਼ਵਾਸ ਰੱਖਦਾ ਸੀਗਾ। ਪਰ ਜਿਹੜਾ ਸੀ ਮੂਰਤੀ ਪੂਜਾ ਹੋ ਗਿਆ, ਅਵਤਾਰ, ਕੁਰਬਾਨੀ, ਝੂਠੇ ਰੀਤੀ ਰਿਵਾਜ, ਅੰਧ ਵਿਸ਼ਵਾਸ, ਵਹਿਮ ਭਰਮ, ਇਹਨਾਂ ਦਾ ਕੀ ਸੀ ਵਿਰੋਧ ਕਰਦਾ ਸੀ, ਜਿਹੜਾ ਸੀਗਾ ਰੱਦ ਕਰਦਾ ਸੀ। ਇਸ ਵਿੱਚ ਇਸਨੇ ਜਿਹੜਾ ਸੀ ਅਛੂਤਤਾ ਅਤੇ ਜਾਤੀ ਆਧਾਰਿਤ ਵਿਤਕਰੇ ਦਾ ਵੀ ਵਿਰੋਧ ਕੀਤਾ। ਜਦ ਕਿ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਹਿੰਦੂ ਧਰਮ ਦੇ ਵਿੱਚ ਜਿਹੜਾ ਸੀਗਾ ਜਾਤੀ ਪ੍ਰਥਾ ਇਸ ਸਮੇਂ ਬਹੁਤ ਕਠੋਰ ਸੀ, ਪਰ ਇਸ ਨੇ ਜਿਹੜਾ ਵਾ ਅਛੂਤਤਾ ਤੇ ਜਿਹੜਾ ਸੀ ਜਾਤੀ ਆਧਾਰਿਤ ਜਿਹੜੇ ਵਿਤਕਰੇ ਸੀ ਉਹਨਾਂ ਦਾ ਵਿਰੋਧ ਕੀਤਾ ਅਤੇ ਔਰਤ ਦੇ ਔਰਤ ਤੇ ਸ਼ੂਦਰਾਂ ਨੂੰ ਜਿਹੜਾ ਸੀਗਾ ਯੱਗ ਜੋਪਤੀਵ ਜਿਹੜਾ ਵਾ, ਠੀਕ ਹੈ, ਪਹਿਚ ਜਿਹੜੀ ਆ ਪਹਿਨਣ ਅਤੇ ਵੇਦ ਪੜ੍ਹਨ ਦਾ ਅਧਿਕਾਰ ਜਿਹੜਾ ਦਿੱਤਾ। ਯਾਨੀ ਕਿ ਸ਼ੂਦਰਾਂ ਨੂੰ ਜਿਹੜਾ ਸੀਗਾ ਇਹਨਾਂ ਨੇ ਕੀ ਹੈ ਵੇਦ ਪੜ੍ਹਨ ਦਾ ਅਧਿਕਾਰ, ਕਿਉਂਕਿ ਉਹਨਾਂ ਨੂੰ ਜਿਹੜਾ ਸੀਗਾ ਔਰਤਾਂ ਨੂੰ ਨਾ ਤਾਂ ਜਿਹੜਾ ਸੀਗਾ ਪੜ੍ਹਨ ਲਿਖਣ ਦਾ ਅਧਿਕਾਰ ਸੀ, ਨਾ ਹੀ ਸ਼ੂਦਰਾਂ ਨੂੰ, ਠੀਕ ਹੈ, ਤੇ ਇਹਨਾਂ ਨੇ ਜਿਹੜਾ ਸੀਗਾ ਕੀ ਹੈ ਪੜ੍ਹਨ ਦਾ ਅਧਿਕਾਰ ਵੀ ਦਿੱਤਾ। ਸਵਾਮੀ ਦਇਆਨੰਦ ਸਰਸਵਤੀ ਦੁਆਰਾ ਰਚੀ ਗਈ ਸੱਤਿਆ ਪ੍ਰਕਾਸ਼ ਪ੍ਰਕਾਸ਼ ਆਰੀਆ ਸਮਾਜ ਦਾ ਮੂਲ ਪਾਠ ਹੈ। ਔਰ ਆਰੀਆ ਸਮਾਜ ਦਾ ਮਤਲਬ ਹੈ ਕੀ ਹੈ? ਕ੍ਰਿਤਵੰਤੋ ਵਿਸ਼ਵਾਸਰਿਅਮ। ਇਸ ਦਾ ਅਰਥ ਹੈ ਕੀ ਹੈ? ਦੁਨੀਆ ਨੂੰ ਆਰੀਅਨ ਜਿਹੜਾ ਆਰੀਅਨ ਹੋਣ ਦਿਓ। ਕੀ ਹੋਣ ਦਿਓ? ਆਰੀਅਨ ਹੋਣ ਦਿਓ। ਮਸ਼ਹੂਰ ਆਰੀਆ ਸਮਾਜ ਦੇ ਲੋਕਾਂ ਵਿੱਚ ਜਿਹੜਾ ਸੀ ਸਵਾਮੀ ਦਇਆਨੰਦ ਸਰਸਵਤੀ, ਸਵਾਮੀ ਸ਼ਰਧਾਨੰਦ, ਮਹਾ ਮਹਾਤਮਾ ਹੰਸਰਾਜ, ਲਾਲਾ ਲਾਜਪਤ ਰਾਏ, ਭਾਈ ਪਰਮਾਨੰਦ, ਰਾਮ ਪ੍ਰਸਾਦ ਬਿਸ ਜਿਹੜਾ ਬਿਸਮਿਲ, ਪੰਡਿਤ ਗੁਰੂ ਦੱਤ, ਸਵਾਮੀ ਆਨੰਦ ਬੋਧ ਸਰਸਵਤੀ, ਚੌਧਰੀ ਛੁੱਟੂ ਰਾਮ, ਚੌਧਰੀ ਚਰਨ ਸਿੰਘ, ਪੰਡਿਤ ਬੰਦੇ ਮਾਤਰਮ, ਰਾਮਚੰਦਰ ਰਾਓ ਕੇ, ਬਾਬਾ ਰਾਮਦੇਵ ਆਦਿ ਜਿਹੜੇ ਆ ਇਹ ਆਉਂਦੇ ਨੇ। ਇਹਨਾਂ ਇਹ ਮਤਲਬ ਕਿ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਇਹ ਸੀਗੇ, ਇਹ ਮਸ਼ਹੂਰ ਆਰੀਆ ਸਮਾਜ ਦੇ ਲੋਕ ਨੇ, ਜਿਨ੍ਹਾਂ ਨੇ ਆਰੀਆ ਸਮਾਜ ਦੇ ਵਿੱਚ ਜਿਹੜਾ ਆਰੀਆ ਸਮਾਜ ਦਾ ਵਿਕਾਸ ਕੀਤਾ, ਇਸ ਦੇ ਵਿੱਚ ਹਿੱਸਾ ਲਿਆ। ਓਕੇ, ਠੀਕ ਹੈ। ਤਾਂ ਇਹ ਕੀ ਨੇ ਸਾਰੇ ਹੀ ਕੀ ਹੈ? ਓਕੇ, ਤਾਂ ਜਿਹੜੇ ਸੀਗੇ ਜਿਨ੍ਹਾਂ ਨੇ ਆਰੀਆ ਸਮਾਜ ਦੇ ਦਾ ਵਿਕਾਸ ਕੀਤਾ। ਨੈਕਸਟ ਜਿਹੜਾ ਅਸੀਂ ਇਸ ਦਾ ਕਰਦੇ ਹਾਂ ਇਤਿਹਾਸ, ਕਿਸ ਦਾ? ਆਰੀਆ ਸਮਾਜ ਦਾ। ਦਇਆਨੰਦ ਸਰਸਵਤੀ ਨੇ ਦਸ ਅਪ੍ਰੈਲ ਅਠਾਰਾਂ ਸੌ ਪਝੱਤਰ ਈਸਵੀ ਨੂੰ ਜਿਹੜਾ ਸੀ ਚੈਤਰ ਸ਼ੁਕਲਾ ਪੰਜ ਸ਼ਨੀਵਾਰ ਜਿਹੜਾ ਸੀ ਸਮਤ ਸਵਤ ਉੱਨੀ ਸੌ ਬੱਤੀ, ਠੀਕ ਹੈ, ਵਿਕਰਮੀ ਜਿਹੜਾ ਸੀ ਮੁੰਬਈ ਦੇ ਵਿੱਚ ਆਰੀਆ ਸਮਾਜ ਦੀ ਜਿਹੜੀ ਆ ਸਥਾਪਨਾ ਕੀਤੀ। ਇਸ ਤੋਂ ਪਹਿਲਾਂ ਉਸਨੇ ਮੌਜੂਦਾ ਬਿਹਾਰ ਰਾਜ ਦੇ ਆਰਾ ਸਥਾਨ ਤੇ ਪਹੁੰਚਣ ਤੇ ਛੇ ਜਾਂ ਸੱਤ ਸਤੰਬਰ ਅਠਾਰਾਂ ਸੌ ਬਹੱਤਰ ਨੂੰ ਜਿਹੜਾ ਸੀ ਆਰੀਆ ਸਮਾਜ ਦੀ ਸਥਾਪਨਾ ਕੀਤੀ। ਉਪਲਬਧ ਇਤਿਹਾਸ ਦਾ ਜੋ ਹੈ ਜਾਣਕਾਰੀ ਦੇ ਅਨੁਸਾਰ ਕੀ ਹੈ, ਇਹ ਪਹਿਲਾਂ ਆਰੀਆ ਸਮਾਜ ਸੀ, ਠੀਕ ਹੈ, ਕਿ ਇਹ ਜਿਹੜੇ ਜੋ ਵੀ ਇਤਿਹਾਸਕਾਰ ਨੇ, ਠੀਕ ਹੈ, ਉਹਨਾਂ ਨੇ ਕਿਹਾ ਕਿ ਇਹ ਪਹਿਲਾਂ ਕੀ ਸੀਗਾ? ਪਹਿਲਾਂ ਆਰੀਆ ਸਮਾਜ ਹੀ ਸੀ, ਪਰ ਉਸਦੇ ਸਿਰਫ ਇੱਕ ਜਾਂ ਦੋ ਜਿਹੜੇ ਸੀ ਸੈਸ਼ਨ ਸਨ। ਸਵਾਮੀ ਜੀ ਦੇ ਆਰਾ ਛੱਡਣ, ਮਤਲਬ ਕਿ ਆਰੀਆ ਸਮਾਜ ਛੱਡਣ ਤੋਂ ਬਾਅਦ ਕੁਝ ਦਿਨਾਂ ਵਿੱਚ ਹੀ ਜਿਹੜਾ ਸੀ ਉਸਦੀਆਂ ਸਰਗਰਮੀਆਂ ਜਿਹੜੀਆਂ ਉਹ ਰੁਕ ਗਈਆਂ। ਉਸ ਤੋਂ ਬਾਅਦ ਆ ਸਵਾਮੀ ਦਇਆਨੰਦ ਨੇ ਜਿਹੜਾ ਸੀਗਾ ਇਕੱਤੀ ਦਸੰਬਰ ਅਠਾਰਾਂ ਸੌ ਚੁਹੱਤਰ ਈਸਵੀ ਤੋਂ ਦਸ ਜਨਵਰੀ ਅਠਾਰਾਂ ਸੌ ਪਝੱਤਰ ਈਸਵੀ ਤੱਕ ਰਾਜਕੋਟ ਵਿੱਚ ਰਹਿ ਕੇ ਵੈਦਿਕ ਧਰਮਾਂ ਧਰਮ ਦਾ ਵੈਦਿਕ ਧਰਮ ਦਾ ਪ੍ਰਚਾਰ ਕੀਤਾ। ਔਰ ਇੱਥੇ ਜਿਹੜਾ ਵਾ ਕੀ ਹੈ ਕਿ ਇੱਥੇ ਉਸ ਕੈਂਪ ਵਿੱਚ, ਯਾਨੀ ਕਿ ਇੱਥੇ ਉਸ ਕੈਂਪ ਦੇ ਵਿੱਚ ਜਿੱਥੇ ਸਵਾਮੀ ਠਹਿਰੇ ਸਨ, ਸਵਾਮੀ ਦਇਆਨੰਦ ਜੀ ਠਹਿਰੇ ਸਨ, ਉਹਨਾਂ ਨੇ ਭਗਵਾਨ ਦਿਆ ਦੇ ਜਿਹੜਾ ਧਰਮ ਦਿਆ, ਵੇਦਾਂ ਦੀ ਆਰੰਭਤਾ ਦਾ ਆਰੰਭਤਾ ਅਤੇ ਜਿਹੜਾ ਸੀਗਾ ਬੇਵਕੂਫੀ, ਪੁਨਰ ਜਨਮ, ਸਿੱਖਣ ਜਾਂ ਅਗਿਆਨਤਾ, ਮੁਕਤੀ ਅਤੇ ਬੰਧਨਾ, ਆਰੀਅਨਸ ਦਾ ਇਤਿਹਾਸ ਅਤੇ ਫਰਜ਼ ਬਾਰੇ ਜਿਹੜਾ ਅੱਠ ਭਾਸ਼ਣ ਦਿੱਤੇ। ਇਹ ਕੀ ਹੈ? ਇਹ ਅੱਠ ਭਾਸ਼ਣ ਸੀਗੇ, ਠੀਕ ਹੈ। ਇੱਕ ਹੋ ਗਿਆ ਭਗਵਾਨ, ਦੂਸਰਾ ਧਰਮ ਦਿਆ ਧਰਮ ਦਿਆ, ਠੀਕ ਹੈ, ਤੀਸਰਾ ਵੇਦਾਂ ਦੀ ਆਰੰਭਤਾ ਅਤੇ ਬੇਵਕੂਫੀ, ਚੌਥਾ ਪੁਨਰ ਜਨਮ, ਛੇਵਾਂ ਸਿੱਖਣ, ਸੱਤਵਾਂ ਅਗਿਆਨਤਾ ਔਰ ਸੱਤਵਾਂ ਇਹ ਛੇਵਾਂ ਇਹੀ ਹੋ ਗਿਆ, ਸੱਤਵਾਂ ਹੋ ਗਿਆ ਮੁਕਤੀ ਅਤੇ ਬੰਧਨ, ਔਰ ਅੱਠਵਾਂ ਜਿਹੜਾ ਸੀਗਾ ਆਰੀਅਨਸ ਦਾ ਇਤਿਹਾਸ ਅਤੇ ਫਰਜ਼ ਬਾਰੇ। ਇਹ ਅੱਠ ਭਾਸ਼ਣ ਜਿਹੜੇ ਆ ਕਿਹਨਾਂ ਨੇ ਦਿੱਤੇ? ਸਵਾਮੀ ਦਇਆ ਦਇਆ ਦਇਆਨੰਦ ਸਰਸਵਤੀ ਜੀ ਨੇ। ਓਕੇ, ਹੁਣ ਜਿਹੜਾ ਸੀ ਇੱਥੇ ਦਇਆ ਸਵਾਮੀ ਜੀ ਨੇ ਜਿਹੜਾ ਸੀ ਪੁਣੇ ਮਹਾਤਰੀ ਧਰ ਅਤੇ ਜੀਵਨ ਰਾਮ ਸ਼ਾਸਤਰੀ ਨਾਲ ਮੂਰਤੀ ਪੂਜਾ ਅਤੇ ਜਿਹੜਾ ਸੀਗਾ ਵੇਦਾਂਤ ਦੇ ਵਿਸ਼ੇ ਤੇ ਵੀ ਵਿਚਾਰ ਵਟਾਂਦਰਾ ਕੀਤਾ। ਸਵਾਮੀ ਜੀ ਨੇ ਇੱਥੇ ਰਾਜਕੁਮਾਰ ਕਾਲਜ, ਰਾਜਿਆਂ ਦੇ ਪੁੱਤਰਾਂ ਲਈ ਜਿਹੜਾ ਸੀ ਵਿੱਦਿਆ ਦੇ ਕਾਲਜ ਵਿੱਚ ਭਾਸ਼ਣ ਦਿੱਤਾ ਸੀ। ਉਪਦੇਸ਼ਾਂ ਦਾ ਵਿਸ਼ਾ ਸੀ ਕੀ ਹੀ? ਉਪਦੇਸ਼ਾਂ ਦਾ ਕੀ ਸੀਗਾ ਵਿਸ਼ਾ ਸੀ? ਅਹਿੰਸਾ, ਅਹਿੰਸਾ ਪਰਮੋ ਧਰਮ, ਠੀਕ ਹੈ, ਕਿ ਪਰਮੋ ਧਰਮ, ਅਹਿੰਸਾ ਜਿਹੜਾ ਉਹ ਕੀ ਹੈ? ਪਹਿਲਾ ਧਰਮ ਹੈ। ਓਕੇ, ਸੌਰੀ, ਇੱਥੇ ਜਿਹੜਾ ਸੀ ਸਕੂਲ ਦੀ ਤਰਫੋਂ, ਸਕੂਲ ਵੱਲੋਂ ਜਿਹੜਾ ਸੀ ਸਵਾਮੀ ਜੀ ਨੇ ਪ੍ਰੋਫੈਸਰ ਮੈਕਸ ਮੂਲਰ ਨੇ ਰਿਗਵੇਦ ਨੂੰ ਜਿਹੜਾ ਸੀ ਸੰਪਾਦਿਤ ਕੀਤਾ। ਰਾਜਕੋਟ ਵਿੱਚ ਆਰੀਆ ਸਮਾਜ ਦੀ ਜਿਹੜੀ ਹੈ ਸਥਾਪਨਾ ਸੰਬੰਧੀ ਪੰਡਿਤ ਕਿਹੜੇ ਸਨ? ਦੇਵੇ ਦੇਵੇ ਵਰ ਵਰਨਾਥ, ਠੀਕ ਹੈ, ਦੇਵੇ ਵਰਨਾਥ ਮੁਖੋਪਾਧਿਆ, ਠੀਕ ਹੈ, ਮੁਖੋਪਾਧਿਆ ਦੁਆਰਾ ਜਿਹੜਾ ਸੀ ਰਚਿਤ ਮਹਾਰਿਸ਼ੀ ਦਇਆਨੰਦ ਜੀ ਦੀ ਜੀਵਨੀ ਵਿੱਚ ਹੇਠ ਜਿਹੜੇ ਆ ਦਿੱਤੇ ਵੇਰਵੇ ਮਿਲਦੇ ਆ। ਕਿਹੜੇ ਕਿਹੜੇ ਵੇਰਵੇ ਮਿਲਦੇ ਆ, ਦੇਖਦੇ ਆ। ਸਵਾਮੀ ਜੀ ਨੇ ਪ੍ਰਸਤਾਵ ਦਿੱਤਾ ਕਿ ਆਰੀਆ ਸਮਾਜ ਰਾਜਕੋਟ ਵਿੱਚ ਸਥਿਤ ਕੀਤਾ ਜਾਣਾ ਚਾਹੀਦਾ ਹੈ ਅਤੇ ਜਿਹੜਾ ਹੈ ਪ੍ਰਾਰਥਨਾ ਸਮਾਜ ਖੁਦ ਆਰੀਆ ਸਮਾਜ ਵਿੱਚ ਜਿਹੜਾ ਉਹ ਤਬਦੀਲ ਹੋਣਾ ਚਾਹੀਦਾ ਹੈ। ਪ੍ਰਾਰਥਨਾ ਸਮਾਜ ਦੇ ਸਾਰੇ ਲੋਕ ਜਿਹੜੇ ਸੀ ਪ੍ਰਸਤਾਵ ਨਾਲ ਸਹਿਮਤ ਸਨ ਕਿ ਠੀਕ ਹੈ, ਓਕੇ, ਕਿ ਅਸੀਂ ਜਿਹੜੇ ਆ ਆਰੀਆ ਸਮਾਜ ਦੇ ਵਿੱਚ ਜਿਹੜੇ ਆ ਕੀ ਹੋਣ ਨੂੰ, ਤਬਦੀਲ ਹੋਣ ਨੂੰ, ਠੀਕ ਹੈ, ਓਕੇ। ਉਸ ਤੋਂ ਬਾਅਦ ਵੇਦਾਂ ਦੇ ਅਚਲ ਹੋਣ ਤੇ ਕਿਸੇ ਨੇ ਜਿਹੜਾ ਵਾ ਜਿਹੜਾ ਇਤ ਜਿਹੜਾ ਸੀ ਇਤਰਾਜ਼ ਜਿਹੜਾ ਉਹ ਨਹੀਂ ਕੀਤਾ। ਔਰ ਸਵਾਮੀ ਜੀ ਦੇ ਚਮਤਕਾਰ ਸਰੀਰ ਅਤੇ ਚਮਕ ਅਤੇ ਚਮਕਦਾਰ ਭਾਸ਼ਣ ਦੀ ਸੀ ਕਿ ਮਤਲਬ ਕਿ ਇਸ ਦੇ ਵਿੱਚ ਕੀ ਸੀਗਾ ਚਮਤਕਾਰ ਕਿਸ ਦਾ ਸੀਗਾ? ਸਵਾਮੀ ਜੀ ਦੇ ਭਾਸ਼ਣ ਦਾ, ਸਰੀਰਕ ਤੇ ਚਮਕਦਾਰ ਭਾਸ਼ਣ ਦਾ ਜਿਹੜਾ ਸੀਗਾ ਰੋਲ ਸੀਗਾ। ਲੋਕਾਂ ਲੋਕ ਤੇ ਜਿਹੜੇ ਸੀ ਚੁੰਬਕ ਚੁੰਬਕ ਵਰਗਾ ਪ੍ਰਭਾਵ ਪਿਆ, ਯਾਨੀ ਕਿ ਉਹਨਾਂ ਦਾ ਪ੍ਰਚਾਰ, ਉਹਨਾਂ ਦਾ ਭਾਸ਼ਣ ਐਵੇਂ ਦਾ ਸੀਗਾ ਕਿ ਲੋਕ ਜਿਹੜੇ ਸੀ ਚੁੰਬਕ ਵਾਂਗ ਜਿਹੜਾ ਉਹਨਾਂ ਦਾ ਪ੍ਰਭਾਵ ਹੋਇਆ ਕਿ ਆਪਣੇ ਵੱਲ ਉਹਨਾਂ ਨੇ ਸਾਰਿਆਂ ਨੂੰ ਜਿਹੜਾ ਉਹ ਖਿੱਚ ਲਿਆ। ਓਕੇ, ਤਾਂ ਖਿੱਚ ਲਿਆ, ਪ੍ਰਭਾਵ ਪਿਆ, ਉਹ ਸਾਰਿਆਂ ਨੂੰ ਮੱਥਾ ਟੇਕਦੇ ਸੀ। ਆਰੀਆ ਸਮਾਜ ਦੀ ਸਥਾਪਨਾ, ਠੀਕ ਹੈ, ਤਾਂ ਆਰੀਆ ਸਮਾਜ ਦੀ ਸਥਾਪਨਾ ਮਨੀ ਸ਼ੰਕਰ ਜਟਾ ਸ਼ੰਕਰ ਵਿੱਚ ਜਿਹੜੀ ਆ ਉਹ ਕੀਤੀ ਗਈ ਸੀ ਅਤੇ ਉਸ ਦੀ ਜਿਹੜੀ ਗੈਰ ਹਾਜ਼ਰੀ ਵਿੱਚ ਉੱਤਮ ਰਾਮ ਨਿਰਭੈ ਰਾਮ, ਠੀਕ ਹੈ, ਉੱਤਮ ਰਾਮ ਨਿਰਭੈ ਰਾਮ ਕੰਮ ਕਰਨ ਲਈ ਅਤੇ ਜਿਹੜਾ ਹਰ ਗੋਵਿੰਦ ਦਾਸ ਦੁਆਰਾ, ਠੀਕ ਹੈ, ਦੁਆਰਾ ਦਵਾਰਕਾ ਦਾਸ, ਠੀਕ ਹੈ, ਓਕੇ। ਤੇ ਇੱਥੇ ਕੀ ਹੈ? ਹਰ ਗੋਬਿ ਹਰ ਗੋਵਿੰਦ ਦਾਸ, ਦਵਾਰਕਾ ਦਾਸ ਅਤੇ ਜਿਹੜਾ ਸੀਗਾ ਨਾ ਜਿਹੜਾ ਹੈ ਨਾਗੀਦਾਸ ਬ੍ਰਜਭੂਸ਼ਣ ਮੰਤਰੀ ਜਿਹੜੇ ਆ ਉਹ ਬਣੇ। ਤੇ ਇਹ ਕੀ ਹੈ? ਆਰੀਆ ਸਮਾਜ ਦਾ, ਆਰੀਆ ਸਮਾਜ ਇਹ ਇੱਕ ਕੀ ਸੀਗੀ? ਇਹ ਇੱਕ ਜਿਹੜੀ ਸੀ ਧਾਰਮਿਕ ਲਹਿਰ ਸੀ। ਕਿਹੜੀ? ਹਿੰਦੂ ਧਾਰਮਿਕ ਲਹਿਰ ਸੀ ਔਰ ਇਸ ਦਾ ਪ੍ਰਭਾਵ ਜਿਹੜਾ ਉੱਤਰੀ ਭਾਰਤ ਦੇ ਵਿੱਚ ਦੇਖਣ ਨੂੰ ਮਿਲਿਆ। ਔਰ ਇਹ ਕੀ ਸੀਗੇ ਕਿ ਮਤਲਬ ਕਿ ਜੋ ਹਿੰਦੂ ਧਰਮ ਦੇ ਵਿੱਚ ਕੁਰੀਤੀਆਂ, ਬੁਰਾਈਆਂ ਆ ਚੁੱਕੀਆਂ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਸਵਾਮੀ ਦਇਆਨੰਦ ਸਰਸਵਤੀ ਜੀ ਨੇ ਜਿਹੜੀ ਸੀ ਇਸ ਦੀ ਸਥਾਪਨਾ ਕੀਤੀ ਸੀਗੀ। ਓਕੇ, ਤਾਂ ਕਿਹਨਾਂ ਨੇ ਕੀਤੀ ਸੀਗੀ? ਦਇਆਨੰਦ ਸਰਸਵਤੀ ਜੀ ਨੇ ਜਿਹੜੀ ਸੀ ਇਸ ਦੀ ਸਥਾਪਨਾ ਕੀਤੀ। ਓਕੇ, ਕਦੋਂ ਕਰਦੇ ਨੇ? ਤੇ ਅਠਾਰਾਂ ਸੌ ਪਝੱਤਰ ਈਸਵੀ ਦੇ ਵਿੱਚ ਜਿਹੜੀ ਆ ਇਹਨਾਂ ਨੇ ਸਥਾਪਨਾ ਕੀਤੀ ਸੀਗੀ। ਓਕੇ, ਤਾਂ ਇਹ ਸੀਗਾ ਆਰੀਆ ਸਮਾਜ। ਕਲੀਅਰ? ਕਿਹੜਾ ਹੈ? ਆਰੀਆ ਸਮਾਜ।